ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤੁਹਾਡੀ ਸਕਰੀਨ ਤੇ ਇੱਕ ਸਕਾਰਪੀਓ ਗੱਡੀ ਦੀ ਤਸਵੀਰ ਚੱਲ ਰਹੀ ਹੈ, ਜਿਸ ਦਾ ਨੰਬਰ ਹੈ P B ਬਾਰਾਂ A B ਛਿਆਲੀ ਸਤਾਈ। ਔਰ ਅੱਜ ਬੰਗਿਆਂ ਵਿਖੇ ਇਸ ਸਕਾਰਪੀਓ ਗੱਡੀ ਉੱਤੇ ਹਮਲਾਵਰਾਂ ਨੇ ਤਾਬੜਤੋੜ ਗੋਲੀਆਂ ਦਾ ਮੀਂਹ ਵਰਾ ਦਿੱਤਾ ਹੈ। ਔਰ ਦੱਸਿਆ ਜਾ ਰਿਹਾ ਕਿ ਉੱਨੀ ਤੋਂ ਵੀਹ ਜਿਹੜੇ ਰਾਉਂਡ ਫਾਇਰ ਕੀਤੇ ਜਾਂਦੇ ਆ, ਗੱਡੀ ਦੇ ਚਾਰੇ ਪਾਸਿਓਂ ਹਰ ਐਂਗਲ ਤੋਂ ਗੋਲੀਆਂ ਚਲਾਈਆਂ ਜਾਂਦੀਆਂ। ਔਰ ਪਹਿਲਾਂ ਦੱਸਿਆ ਜਾ ਰਿਹਾ ਕਿ ਆਈ ਟਵੰਟੀ 'ਚ ਜਿਹੜੇ ਹਮਲਾਵਰ ਸਵਾਰ ਸੀ, ਉਹ ਗੱਡੀ ਨੂੰ ਟੱਕਰ ਮਾਰਦੇ ਆ। ਸਕਾਰਪੀਓ ਗੱਡੀ ਜਿਹੜੀ ਹੈ, ਉਹ ਮੁਕੰਦਪੁਰ ਚੌਂਕ 'ਚ ਜਿਹੜੀ ਜਾ ਕੇ ਡਿਵਾਈਡਰ 'ਚ ਵੱਜਦੀ ਹੈ, ਜਿਸ ਤੋਂ ਬਾਅਦ ਹਮਲਾਵਰ ਆਪਣੀ ਆਈ ਟਵੰਟੀ 'ਚੋਂ ਉਤਰਦੇ ਆ ਤੇ ਤਾਬੜਤੋੜ ਗੋਲੀਆਂ ਚਲਾ ਦਿੰਦੇ ਆ। ਪੰਜ ਸੌ ਛੇ ਸੌ ਬੰਦਾ ਹਮੇਸ਼ਾ ਜਿਹੜਾ ਚੌਂਕ ਤੇ ਖੜਾ ਹੁੰਦਾ, ਉਹ ਜਿਹੜਾ ਦਹਿਲ ਜਾਂਦਾ, ਹੜਕੰਪ ਮਚ ਜਾਂਦਾ, ਲੋਕਾਂ ਅੰਦਰ ਦਹਿਸ਼ਤ ਦਾ ਮਾਹੌਲ ਹੋ ਜਾਂਦਾ। ਖੂਨੀ ਖੇਡ ਜਿਹੜੀ ਹੈ ਆਈ ਟਵੰਟੀ ਵਿੱਚ ਆਏ ਹਮਲਾਵਰਾਂ ਵੱਲੋਂ ਜਿਹੜੀ ਖੇਡੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਜਿਹੜੇ ਨੌਜਵਾਨ ਹੈ, ਇਸੇ ਹੀ ਸਕਾਰਪੀਓ ਗੱਡੀ ਵਿੱਚ ਇਹਨਾਂ ਨੂੰ ਢਾਹਾਂ ਕਲੇਰਾ ਹਸਪਤਾਲ ਵਿਖੇ ਲਿਜਾਇਆ ਜਾਂਦਾ, ਜਿੱਥੇ ਪੰਜਾਂ ਦੀ ਹਾਲਤ ਗੰਭੀਰ, ਮਤਲਬ ਸਕਾਰਪੀਓ ਗੱਡੀ ਵਿੱਚ ਪੰਜ ਜਣੇ ਸਵਾਰ ਸਨ, ਪੰਜਾਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਲੁਧਿਆਣੇ ਡੀਐਮਸੀ ਰੈਫਰ ਕਰ ਦਿੱਤਾ ਜਾਂਦਾ। ਦੱਸਿਆ ਜਾ ਰਿਹਾ ਕਿ ਦੋ ਜਣਿਆਂ ਦੀ ਹਾਲਤ ਜਿਹੜੀ ਹੈ, ਉਹ ਬਹੁਤ ਜ਼ਿਆਦਾ ਨਾਜ਼ੁਕ ਹੈ।